ਸਵੇਰ ਤੋਂ ਕੰਮ ਕਰਦਿਆਂ ਕਰਦਿਆਂ ਬਲਜੀਤ ਕੌਰ ਬਹੁਤ ਥਕਾਵਟ ਮਹਿਸੂਸ ਕਰ ਰਹੀ ਸੀ। ਇਸ ਲਈ ਥੋੜ੍ਹੀ ਦੇਰ ਟੀਵੀ ਦੇ ਸਾਹਮਣੇ ਬੈਠ ਗਈ ਤੇ ਬੜੇ ਸ਼ੌਂਕ ਨਾਲ ਆਪਣਾ ਪਸੰਦੀਦਾ ਪ੍ਰੋਗਰਾਮ ਦੇਖਣ ਲੱਗੀ। ਦਿਨ ਭਰ ਦੇ ਕੰਮ ਤੋਂ ਥੋੜ੍ਹੀ ਦੇਰ ਲਈ ਸਮਾਂ ਕੱਢ ਕੇ ਟੀਵੀ ਦੇਖਣਾ ਉਸ ਨੂੰ ਚੰਗਾ ਲੱਗਦਾ ਸੀ। ਉਸ ਦੇ ਪਤੀ ਬਲਰਾਜ ਸਿੰਘ ਉੱਥੇ ਹੀ ਕੋਲ ਬੈਠੇ ਅਖਬਾਰ ਪੜ੍ਹ ਰਹੇ ਸਨ। ਹਜੇ ਬਲਜੀਤ ਕੌਰ ਨੇ ਟੀਵੀ ਦੇਖਣਾ ਸਟਾਰਟ ਹੀ ਕੀਤਾ ਸੀ ਕਿ ਅਚਾਨਕ ਟੀਵੀ ਬੰਦ ਹੋ ਗਿਆ। ਇਹ ਸਭ ਦੇਖ ਬਲਜੀਤ ਕੌਰ ਹੈਰਾਨ ਹੋ ਗਈ, ਕਿਉਂਕਿ ਰਿਮੋਟ ਉਸ ਦੀ ਨੂੰਹ ਦੇ ਹੱਥ ਵਿੱਚ ਸੀ ਤੇ ਉਸਨੇ ਟੀਵੀ ਬੰਦ ਕੀਤਾ ਸੀ। ਬਲਜੀਤ ਕੌਰ ਨੇ ਹੈਰਾਨੀ ਨਾਲ ਪੁੱਛਿਆ, ਕੀ ਹੋਇਆ? ਟੀਵੀ ਕਿਉਂ ਬੰਦ ਕਰ ਦਿੱਤਾ? ਨੂੰਹ ਨੇ ਗੁੱਸੇ ਭਰੀ ਆਵਾਜ਼ ਨਾਲ ਕਿਹਾ, ਸਾਰਾ ਦਿਨ ਤੁਸੀਂ ਟੀਵੀ ਦੇਖਦੇ ਹੋ, ਜੇ ਹੁਣ ਥੋੜ੍ਹਾ ਟਾਈਮ ਬੰਦ ਕਰ ਦਿੱਤਾ ਤਾਂ ਕੀ ਹੋ ਗਿਆ? ਵੈਸੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਸ ਵਾਰ ਬਿੱਲ ਕਿੰਨਾ ਆਇਆ ਸੀ। ਖਰਚੇ ਤਾਂ ਹੋਰ ਹੀ ਬਹੁਤ ਨੇ, ਉੱਪਰੋਂ ਤੁਸੀਂ ਟੀਵੀ ਦੇਖਦੇ ਰਹਿੰਦੇ ਹੋ, ਜਿਹਦੇ ਨਾਲ ਬਿੱਲ ਹੋਰ ਵੀ ਜ਼ਿਆਦਾ ਆਉਂਦਾ। ਇਹ ਸਭ ਦੇਖ ਬਲਰਾਜ ਸਿੰਘ ਵੀ ਹੈਰਾਨ ਰਹਿ ਗਿਆ। ਉਹ ਸੋਚ ਰਿਹਾ ਸੀ ਕਿ ਆਖਰ ਉਸ ਦੀ ਨੂੰਹ ਉਸ ਦੀ ਪਤਨੀ ਨਾਲ ਇਸ ਤਰ੍ਹਾਂ ਕਿਵੇਂ ਗੱਲ ਕਰ ਸਕਦੀ ਹੈ। ਬਲਰਾਜ ਸਿੰਘ ਨੇ ਅਖਬਾਰ ਨੂੰ ਆਪਣੇ ਚਿਹਰੇ ਤੋਂ ਪਾਸੇ ਕੀਤਾ। ਉਸਨੇ ਕਿਹਾ, ਇਹ ਕੀ ਤਰੀਕਾ ਆਪਣੀ ਮਾਂ ਦੇ ਨਾਲ ਗੱਲ ਕਰਨ ਦਾ? ਹੁਣ ਕੀ ਉਹ ਟੀਵੀ ਵੀ ਨਹੀਂ ਦੇਖ ਸਕਦੀ? ਇਸ ਗੱਲ ਤੇ ਬਲਰਾਜ ਸਿੰਘ ਦੀ ਨੂੰਹ ਨੇ ਜਵਾਬ ਦਿੱਤਾ, ਇਹ ਤਾਂ ਤੁਹਾਨੂੰ ਵੀ ਪਤਾ ਹੈ ਕਿ ਬਿਜਲੀ ਦਾ ਬਿੱਲ ਕਿੰਨਾ ਆਉਂਦਾ। ਤੁਸੀਂ ਤਾਂ ਸਾਰਾ ਦਿਨ ਅਖਬਾਰ ਵਿੱਚ ਗੁਆਚੇ ਰਹਿੰਦੇ ਹੋ। ਅਸੀਂ ਤਾਂ ਆਪਣੇ ਬੱਚਿਆਂ ਦਾ ਸੋਚਣਾ ਹੀ ਆ। ਅੱਜ ਤੋਂ ਬਾਅਦ ਇਹ ਰਿਮੋਟ ਮੇਰੇ ਕੋਲ ਹੀ ਰਹੇਗਾ। ਇਹ ਟੀਵੀ ਸਿਰਫ ਸ਼ਾਮ ਨੂੰ ਹੀ ਚੱਲਿਆ ਕਰੇਗਾ। ਮੈਂ ਖੁਦ ਹੀ ਤੁਹਾਨੂੰ ਰਿਮੋਟ ਦੇ ਦਿਆ ਕਰਾਂਗੀ। ਇਹ ਕਹਿੰਦੇ ਹੋਏ ਬਲਰਾਜ ਸਿੰਘ ਦੀ ਨੂੰਹ ਰਿਮੋਟ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਬਲਜੀਤ ਕੌਰ ਤਾਂ ਸਦਮੇ ਵਿੱਚ ਜਿਵੇਂ ਪੱਥਰ ਦੀ ਮੂਰਤ ਬਣ ਗਈ ਹੋਵੇ। ਉਸ ਨੂੰ ਹਜੇ ਤੱਕ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਜੋ ਕੁਝ ਵੀ ਉਹਨਾਂ ਨੇ ਸੁਣਿਆ ਉਹ ਸੱਚ ਹੈ ਜਾਂ ਫਿਰ ਸੁਪਨਾ। ਬਲਜੀਤ ਕੌਰ ਦੇ ਪਤੀ ਬਲਰਾਜ ਸਿੰਘ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਤੂੰ ਫਿਕਰ ਨਾ ਕਰ। ਬਲਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਆਪਣੇ ਪਤੀ ਨੂੰ ਕੁਝ ਕਹਿਣ ਦੇ ਲਈ ਮੂੰਹ ਖੋਲ੍ਹਿਆ ਹੀ ਸੀ ਕਿ ਉਸਦੇ ਪਤੀ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਕੁਰਸੀ ਤੇ ਅੱਖਾਂ ਬੰਦ ਕਰਕੇ ਡੂੰਘੇ ਸਾਗਰ ਵਿੱਚ ਗੋਤੇ ਖਾਣ ਲੱਗਾ। ਨੂੰਹ ਪੁੱਤ ਵਿੱਚ ਆਏ ਬਦਲਾਅ ਤਾਂ ਉਹ ਪਿਛਲੇ ਕਾਫੀ ਦਿਨਾਂ ਤੋਂ ਮਹਿਸੂਸ ਕਰ ਰਿਹਾ ਸੀ। ਉਹਨਾਂ ਦੋਨਾਂ ਦਾ ਬਿਨਾਂ ਮਤਲਬ ਤੋਂ ਖਿਝਣਾ, ਬੇਵਜ੍ਹਾ ਚੀਕਣਾ ਚਿੱਲਾਉਣਾ ਹੁਣ ਰੋਜ਼ ਦੀ ਗੱਲ ਹੋ ਗਈ ਸੀ। ਬੇਟੇ ਨੇ ਇੱਕ ਦੋ ਵਾਰ ਇਸ਼ਾਰੇ ਵਿੱਚ ਉਹਨਾਂ ਨੂੰ ਕਿਹਾ ਵੀ ਸੀ ਕਿ ਇਹ ਮਕਾਨ ਉਸ ਦੇ ਨਾਮ ਕਰ ਦਿੱਤਾ ਜਾਵੇ, ਤੇ ਬਲਰਾਜ ਸਿੰਘ ਵੀ ਇਹੀ ਸੋਚਣ ਲੱਗ ਪਿਆ ਸੀ ਕਿ ਬਾਅਦ ਵਿੱਚ ਵੀ ਤਾਂ ਸਭ ਕੁਝ ਮੇਰੇ ਬੇਟੇ ਦਾ ਹੀ ਹੈ, ਫਿਰ ਕਿਉਂ ਨਾ ਹੁਣੇ ਹੀ ਉਸ ਦੇ ਨਾਮ ਕਰ ਦਿੱਤਾ ਜਾਵੇ। ਪਰ ਫਿਰ ਜਦੋਂ ਇੱਕ ਦਿਨ ਆਪਣੇ ਦੋਸਤ ਨੂੰ ਮਿਲਿਆ, ਉਸਨੇ ਉਸ ਨੂੰ ਸਲਾਹ ਦਿੱਤੀ ਕਿ ਵਸੀਅਤ ਜ਼ਰੂਰ ਬਣਵਾ ਲੈ, ਪਰ ਮਕਾਨ ਪਹਿਲਾਂ ਆਪਣੀ ਪਤਨੀ ਦੇ ਨਾਮ ਕਰੀਂ, ਉਸ ਤੋਂ ਬਾਅਦ ਬੇਟੇ ਦੇ ਨਾਮ। ਆਪਣੀ ਪਤਨੀ ਦਾ ਬੁਢਾਪਾ ਖਰਾਬ ਨਾ ਕਰ। ਘੱਟੋ ਘੱਟ ਤੇਰੀ ਪਤਨੀ ਨੂੰ ਤੇਰੇ ਤੋਂ ਬਾਅਦ ਇੱਜ਼ਤ ਦੀਆਂ ਦੋ ਰੋਟੀਆਂ ਤਾਂ ਮਿਲ ਹੀ ਜਾਣਗੀਆਂ।
ਬਲਰਾਜ ਸਿੰਘ ਨੇ ਅਜਿਹਾ ਹੀ ਕੀਤਾ, ਕਿਉਂਕਿ ਦੋਸਤ ਦੀ ਸਲਾਹ ਤੇ ਹੀ ਤਾਂ ਉਸਨੇ ਆਪਣੇ ਬੇਟੇ ਦੇ ਅਸਲੀ ਰੰਗ ਦੇਖਣੇ ਸੀ। ਉਸਨੇ ਸੋਚਿਆ ਕਿ ਕਿਉਂ ਨਾ ਮੈਂ ਇੱਕ ਵਾਰ ਝੂਠ ਬੋਲ ਕੇ ਦੇਖਾਂ ਕਿ ਮੈਂ ਮਕਾਨ ਤੇਰੇ ਨਾਮ ਕਰ ਦਿੱਤਾ। ਬਲਰਾਜ ਸਿੰਘ ਕੁਝ ਸਮੇਂ ਦੇ ਲਈ ਇਹੀ ਸੋਚ ਵਿੱਚ ਡੁੱਬਿਆ ਰਿਹਾ। ਫਿਰ ਉਸਨੇ ਆਪਣੀ ਪਤਨੀ ਵੱਲ ਦੇਖਿਆ, ਜੋ ਅੱਖਾਂ ਖੋਲ੍ਹ ਕੇ ਛੱਤ ਦੇ ਵੱਲ ਟਿਕਟਿਕੀ ਲਗਾ ਕੇ ਦੇਖੀ ਜਾ ਰਹੀ ਸੀ। ਉਹ ਆਪਣੀ ਪਤਨੀ ਨੂੰ ਕਹਿਣ ਲੱਗਾ, ਜਿਸ ਦਿਨ ਤੋਂ ਸਾਡਾ ਬੇਟਾ ਜ਼ਿੰਦਗੀ ਵਿੱਚ ਆਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੀਆਂ ਇੱਛਾਵਾਂ ਨੂੰ ਮਾਰਦੇ ਹੋਏ ਅਸੀਂ ਕੇਵਲ ਉਸ ਦੇ ਬਾਰੇ ਵਿੱਚ ਹੀ ਸੋਚਿਆ, ਤੇ ਅੱਜ ਇਸ ਉਮਰ ਵਿੱਚ ਵੀ ਤੂੰ ਘਰ ਦਾ ਸਾਰਾ ਕੰਮ ਕਰਦੀ ਹੈ ਤੇ ਨੂੰਹ ਨੂੰ ਬਾਹਰ ਘੁੰਮਣ ਫਿਰਨ ਤੇ ਆਰਾਮ ਫਰਮਾਉਣ ਤੋਂ ਵਿਹਲ ਨਹੀਂ ਮਿਲਦੀ। ਰਿਟਾਇਰ ਹੋਣ ਤੋਂ ਬਾਅਦ ਵੀ ਮੈਂ ਆਪਣੀ ਪੈਨਸ਼ਨ ਦਾ ਘਰ ਖਰਚ ਲਈ ਦਿੰਦਾ, ਪਰ ਇਹ ਸਭ ਕਰਕੇ ਸਾਨੂੰ ਕੀ ਮਿਲਿਆ? ਨੂੰਹ ਦਿਨ ਪ੍ਰਤੀ ਦਿਨ ਬਦਤਮੀਜ਼ੀਆਂ ਤੇ ਉਤਰ ਆਉਂਦੀ ਹੈ ਤੇ ਸਾਡਾ ਬੇਟਾ ਉਹ ਤਾਂ ਤੀਵੀਂ ਦੇ ਥੱਲੇ ਲੱਗਿਆ ਹੋਇਆ। ਬਹੁਤ ਹੋ ਗਿਆ ਬਲਜੀਤ, ਹੁਣ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਆਪਣੇ ਲਈ ਵੀ ਜਿਉਣਾ ਚਾਹੀਦਾ। ਬਲਜੀਤ ਕੌਰ ਨੇ ਕਿਹਾ ਕਿ ਤੁਹਾਡਾ ਮਤਲਬ ਕੀ ਹੈ? ਬਲਰਾਜ ਸਿੰਘ ਨੇ ਕਿਹਾ, ਬਹੁਤ ਸਮੇਂ ਤੋਂ ਮੇਰਾ ਕਿਤੇ ਘੁੰਮਣ ਜਾਣ ਦਾ ਮਨ ਕਰ ਰਿਹਾ। ਬਲਜੀਤ ਕੌਰ ਨੇ ਕਿਹਾ, ਦਿਲ ਤਾਂ ਮੇਰਾ ਵੀ ਬਹੁਤ ਕਰਦਾ, ਪਰ ਇਹ ਸੋਚ ਕੇ ਚੁੱਪ ਰਹਿ ਜਾਂਦੀ ਹਾਂ ਕਿ ਕਿਤੇ ਨੂੰਹ ਪੁੱਤ ਗੁੱਸੇ ਹੀ ਨਾ ਹੋ ਜਾਣ। ਜਦ ਬਿਨਾਂ ਕਿਸੇ ਕਾਰਨ ਉਹ ਸਾਨੂੰ ਹਰ ਰੋਜ਼ ਗੱਲਾਂ ਸੁਣਾਉਂਦੀ ਰਹਿੰਦੀ ਆ, ਤਾਂ ਫਿਰ ਇਸ ਗੱਲ ਤੇ ਤਾਂ ਉਹ ਤਮਾਸ਼ਾ ਖੜ੍ਹਾ ਕਰ ਦੇਵੇਗੀ। ਬਲਰਾਜ ਸਿੰਘ ਨੇ ਕਿਹਾ, ਇਸ ਗੱਲ ਦਾ ਮੈਨੂੰ ਵੀ ਪਤਾ ਹੈ। ਬਚਪਨ ਵਿੱਚ ਜਦ ਮੈਂ ਹਵਾਈ ਜਹਾਜ਼ ਨੂੰ ਅਸਮਾਨ ਵਿੱਚ ਉੱਡਦਾ ਹੋਇਆ ਦੇਖਦਾ ਸੀ ਤਾਂ ਮੇਰਾ ਮਨ ਉਸ ਵਿੱਚ ਬੈਠਣ ਦਾ ਬਹੁਤ ਕਰਦਾ ਸੀ, ਪਰ ਕਦੇ ਬੈਠ ਨਹੀਂ ਸਕਿਆ, ਕਿਉਂਕਿ ਮੇਰੇ ਮਾਂ-ਬਾਪ ਕੋਲ ਇੰਨੇ ਪੈਸੇ ਨਹੀਂ ਸਨ। ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਬਹੁਤ ਹੀ ਮੁਸ਼ਕਲ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਫੇਰ ਕਿਤੇ ਜਾ ਕੇ ਮੈਨੂੰ ਸਰਕਾਰੀ ਨੌਕਰੀ ਮਿਲੀ ਸੀ। ਤੇ ਜਦ ਬੇਟਾ ਹੋਇਆ ਤਾਂ ਅਸੀਂ ਆਪਣੀ ਸਾਰੀ ਮਿਹਨਤ ਦੀ ਕਮਾਈ ਆਪਣੇ ਬੇਟੇ ਤੇ ਖਰਚ ਕਰ ਦਿੱਤੀ। ਉਸਦੀ ਹਰ ਇੱਕ ਇੱਛਾ ਨੂੰ ਪੂਰਾ ਕੀਤਾ। ਮੇਰੇ ਦਿਲ ਵਿੱਚ ਤਾਂ ਵੈਸੇ ਵੀ ਇੱਛਾਵਾਂ ਪੂਰੀਆਂ ਕਰਨ ਦਾ ਹੁਣ ਹੌਸਲਾ ਨਹੀਂ ਰਿਹਾ ਸੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਆਪਣੀਆਂ ਇੱਛਾਵਾਂ ਨੂੰ ਮਾਰਦਾ ਆ ਰਿਹਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਜਿਸ ਤਰ੍ਹਾਂ ਮੈਂ ਆਪਣੀਆਂ ਇੱਛਾਵਾਂ ਨੂੰ ਮਾਰਿਆ, ਉਸ ਤਰ੍ਹਾਂ ਮੇਰੇ ਬੇਟੇ ਨੂੰ ਵੀ ਆਪਣੀਆਂ ਰੀਝਾਂ ਦਾ ਗਲਾ ਘੁੱਟਣਾ ਪਵੇ। ਇਸ ਕਰਕੇ ਮੈਂ ਦਿਨ ਰਾਤ ਮਿਹਨਤ ਕਰਦਾ ਸੀ ਤਾਂ ਜੋ ਮੇਰਾ ਬੇਟਾ ਇੱਕ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਸਕੇ। ਸਾਰੀ ਕਮਾਈ ਤਾਂ ਆਪਾਂ ਆਪਣੇ ਬੇਟੇ ਤੇ ਖਰਚ ਕਰ ਦਿੱਤੀ। ਉਸ ਨੂੰ ਚੰਗਾ ਖਵਾਇਆ, ਚੰਗਾ ਪਹਿਨਣ ਲਈ ਦਿੱਤਾ, ਵਧੀਆ ਸਕੂਲ 'ਚ ਪੜ੍ਹਾਇਆ ਲਿਖਾਇਆ, ਜਿਸ ਦਾ ਇੰਤਜ਼ਾਮ ਅਸੀਂ ਪਹਿਲਾਂ ਹੀ ਕਰਕੇ ਰੱਖਿਆ ਹੋਇਆ ਸੀ। ਇਹ ਸੋਚ ਕੇ ਕਿ ਕਿਤੇ ਅਜਿਹਾ ਨਾ ਹੋਵੇ ਕਿ ਪੈਸਿਆਂ ਦੀ ਕਮੀ ਕਾਰਨ ਉਹ ਅੱਗੇ ਨਾ ਵੱਧ ਸਕੇ। ਇਸ ਲਈ ਹਮੇਸ਼ਾ ਆਪਣੇ ਖਰਚੇ ਘੱਟ ਕਰ ਅਸੀਂ ਆਪਣੇ ਬੇਟੇ ਦੇ ਲਈ ਬਚਤ ਕੀਤੀ। ਜਿੰਨੇ ਵੀ ਪੈਸੇ ਉਸਨੇ ਮੰਗੇ, ਅਸੀਂ ਉਸ ਨੂੰ ਦਿੰਦੇ ਰਹੇ। ਇੱਕ ਤਨਖਾਹ ਵਿੱਚ ਬੇਟੇ ਦੀ ਪੜ੍ਹਾਈ ਲਿਖਾਈ, ਘਰ ਦਾ ਖਰਚਾ, ਆਪਣੇ ਬੁੱਢੇ ਮਾਂ-ਬਾਪ ਦੀ ਦੇਖਭਾਲ, ਇਹ ਸਭ ਕੁਝ ਕਿੰਨੀ ਸਮਝਦਾਰੀ ਦੇ ਨਾਲ ਆਪਾਂ ਦੋਨਾਂ ਨੇ ਮੈਨੇਜ ਕੀਤਾ ਹੋਇਆ ਸੀ।
ਪਰ ਬੇਟੇ ਨੇ ਤਾਂ ਅੱਜ ਸਭ ਕੁਝ ਨਕਾਰ ਦਿੱਤਾ। ਆਪਾਂ ਤਾਂ ਇਹ ਸੋਚਿਆ ਸੀ ਕਿ ਬੁਢਾਪੇ ਵਿੱਚ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਕੇ ਆਰਾਮ ਨਾਲ ਜ਼ਿੰਦਗੀ ਬਤੀਤ ਕਰਾਂਗੇ, ਪਰ ਨੂੰਹ ਪੁੱਤ ਨੇ ਤਾਂ ਬੁਢਾਪੇ ਵਿੱਚ ਵੀ ਆਪਣੇ ਤੇ ਬੰਦਸ਼ਾਂ ਲਗਾ ਦਿੱਤੀਆਂ। ਇੰਨਾ ਤਾਂ ਆਪਾਂ ਉਸ ਸਮੇਂ ਨਹੀਂ ਸੀ ਬੰਨੇ ਹੋਏ ਜਦ ਸਾਡੇ ਮੋਢੇ ਤੇ ਜ਼ਿੰਮੇਵਾਰੀਆਂ ਸਨ, ਤੇ ਅੱਜ ਜਦ ਜ਼ਿੰਮੇਵਾਰੀਆਂ ਤੋਂ ਮੁਕਤ ਹੋਣ ਦਾ ਸਮਾਂ ਆਇਆ ਤਾਂ ਨੂੰਹ ਨੇ ਸਾਰੇ ਦਿਨ ਲਈ ਤੈਨੂੰ ਰਸੋਈ ਦੇ ਕੰਮਕਾਜ ਵਿੱਚ ਬਿਜ਼ੀ ਕਰ ਦਿੱਤਾ ਤੇ ਮੇਰੀ ਸਾਰੀ ਪੈਨਸ਼ਨ ਦੇ ਪੈਸੇ ਲੈ ਕੇ ਅੱਜ ਨੂੰਹ ਪੁੱਤ ਸਾਨੂੰ ਹੀ ਅੱਖਾਂ ਦਿਖਾ ਰਹੇ ਹਨ। ਬਲਜੀਤ ਕੌਰ ਨੇ ਉਦਾਸ ਹੁੰਦੇ ਹੋਏ ਕਿਹਾ, ਇਹ ਤਾਂ ਸਾਡੀ ਕਿਸਮਤ ਹੈ, ਹੁਣ ਆਪਾਂ ਨੂੰ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਰਹਿਣਾ ਪੈਣਾ। ਬਲਰਾਜ ਸਿੰਘ ਨੇ ਕਿਹਾ, ਨਹੀਂ, ਮੈਂ ਅਜਿਹਾ ਨਹੀਂ ਹੋਣ ਦੇਵਾਂਗਾ। ਮੈਂ ਸੋਚਿਆ ਉਹ ਮੈਂ ਕਰਕੇ ਹੀ ਰਹਾਂਗਾ। ਇੰਨੇ ਨੂੰ ਬਲਜੀਤ ਕੌਰ ਨੇ ਉਮੀਦ ਭਰੀਆਂ ਨਜ਼ਰਾਂ ਦੇ ਨਾਲ ਆਪਣੇ ਪਤੀ ਨੂੰ ਦੇਖਿਆ ਤੇ ਕਹਿਣ ਲੱਗੀ, ਤਾਂ ਕੀ ਸੋਚਿਆ ਤੁਸੀਂ? ਬਲਰਾਜ ਸਿੰਘ ਨੇ ਕਿਹਾ, ਬਸ ਕੱਲ੍ਹ ਦਾ ਇੰਤਜ਼ਾਰ ਕਰ, ਦੇਖੀ ਮੈਂ ਕੀ ਕਰਦਾ। ਅਗਲੇ ਦਿਨ ਬਲਰਾਜ ਸਿੰਘ ਕਿਸੇ ਧਾਰਮਿਕ ਸਥਾਨ ਤੇ ਜਾਣ ਦੇ ਲਈ ਆਪਣੀ ਤੇ ਆਪਣੀ ਪਤਨੀ ਦੀ ਟਿਕਟ ਕਰਵਾ ਆਇਆ ਸੀ। ਉਹ ਟਿਕਟਾਂ ਬੱਸ ਦੀਆਂ ਨਹੀਂ, ਟ੍ਰੇਨ ਦੀਆਂ ਨਹੀਂ, ਬਲਕਿ ਹਵਾਈ ਜਹਾਜ਼ ਦੀਆਂ ਸੀ। ਉਹਨਾਂ ਨੂੰ ਹਰ ਮਹੀਨੇ 40,000 ਰੁਪਏ ਪੈਨਸ਼ਨ ਮਿਲਦੀ ਸੀ, ਜਿਸ ਵਿੱਚ ਉਹਨਾਂ ਨੇ 20,000 ਰੁਪਏ ਦੀ ਟਿਕਟ ਕਰਵਾਈ ਸੀ ਤੇ 15 ਆਪਣੇ ਖਰਚੇ ਲਈ ਰੱਖ ਲਿਆ ਸੀ। ਉਹਨਾਂ ਨੇ ਘਰ ਆ ਕੇ ਆਪਣੀ ਪਤਨੀ ਨੂੰ ਟਿਕਟਾਂ ਦਿਖਾਈਆਂ ਤਾਂ ਉਸਦੀ ਪਤਨੀ ਘਬਰਾ ਗਈ। ਉਸਨੇ ਪੁੱਛਿਆ, ਤੁਸੀਂ ਪੈਨਸ਼ਨ ਦੇ ਪੈਸੇ ਖਰਚ ਕੀਤੇ ਆ, ਇਹ ਕੀ ਕੀਤਾ ਤੁਸੀਂ? ਹੁਣ ਉਹ ਕੀ ਕਹੇਗੀ? ਬਲਰਾਜ ਸਿੰਘ ਨੇ ਕਿਹਾ, ਤੂੰ ਫਿਕਰ ਨਾ ਕਰ, ਆਪਾਂ ਆਪਣੇ ਨੂੰਹ ਪੁੱਤ ਤੇ ਨਿਰਭਰ ਨਹੀਂ ਆ, ਮੇਰੇ ਕੋਲ ਖੁਦ ਦੀ ਪੈਨਸ਼ਨ ਆਉਂਦੀ ਆ। ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ। ਫਿਰ ਇੱਕ ਦਿਨ ਉਸਦੀ ਨੂੰਹ ਗੁੱਸੇ ਨਾਲ ਫੂੰ ਫੂੰ ਕਰਦੀ ਹੋਈ ਉਸਦੇ ਕੋਲ ਆਈ ਤੇ ਕਹਿਣ ਲੱਗੀ, ਤੁਸੀਂ ਕਿੱਥੇ ਜਾ ਰਹੇ ਹੋ? ਵੈਸੇ ਤੁਹਾਡਾ ਚੱਲ ਕੀ ਰਿਹਾ? ਉਸਦੀ ਇਹ ਗੱਲ ਸੁਣ ਕੇ ਬਲਜੀਤ ਕੌਰ ਹੈਰਾਨ ਰਹਿ ਗਈ। ਉਸਨੇ ਪੁੱਛਿਆ ਕਿ ਕੀ ਹੋਇਆ ਬੇਟੀ? ਨੂੰਹ ਨੇ ਕਿਹਾ, ਅੱਛਾ, ਬੋਲ ਤਾਂ ਇਸ ਤਰ੍ਹਾਂ ਰਹੇ ਹੋ ਜਿਵੇਂ ਕੁਝ ਪਤਾ ਹੀ ਨਾ ਹੋਵੇ। ਇਸ ਵਾਰ ਪਿਤਾ ਜੀ ਨੇ ਆਪਣੀ ਪੈਨਸ਼ਨ ਦੇ ਪੈਸੇ ਨਹੀਂ ਦਿੱਤੇ। ਮਹੀਨੇ ਦੀ 10 ਤਰੀਕ ਆਉਣ ਵਾਲੀ ਹੈ, ਤੁਸੀਂ ਅੱਜ ਹੀ ਉਹਨਾਂ ਨੂੰ ਕਹੋ ਕਿ ਪੈਨਸ਼ਨ ਦੇ ਪੈਸੇ ਦੇਣ। ਦਰਅਸਲ ਬੇਟੀ, ਗੱਲ ਇਹ ਆ ਕਿ ਇਸ ਵਾਰ ਤੇਰੇ ਪਿਤਾ ਜੀ ਨੇ ਤੇ ਮੈਂ ਇਕੱਠੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਇਆ, ਇਸ ਲਈ ਅਸੀਂ ਪੈਨਸ਼ਨ ਦੇ ਪੈਸੇ ਇਸ ਵਾਰ ਤੁਹਾਨੂੰ ਨਹੀਂ ਦੇ ਸਕਾਂਗੇ। ਇਹ ਗੱਲ ਸੁਣ ਕੇ ਨੂੰਹ ਤਾਂ ਹੈਰਾਨ ਹੀ ਰਹਿ ਗਈ। ਉਸਨੇ ਕਿਹਾ, ਤੁਸੀਂ ਦੋਨੋਂ ਘੁੰਮਣ ਜਾ ਰਹੇ ਹੋ? ਤੁਹਾਨੂੰ ਸ਼ਰਮ ਨਹੀਂ ਆਉਂਦੀ ਇਸ ਉਮਰ ਵਿੱਚ ਘੁੰਮਦੇ ਹੋਏ? ਚੁੱਪਚਾਪ ਘਰ ਬੈਠੇ ਰਹੋ, ਜਿਵੇਂ ਬੁਢਾਪੇ ਵਿੱਚ ਹੋਰ ਲੋਕ ਰਹਿੰਦੇ ਆ। ਤੁਹਾਨੂੰ ਨਹੀਂ ਪਤਾ ਘਰ ਵਿੱਚ ਕਿੰਨਾ ਕੰਮ ਹੈ ਤੇ ਤੁਹਾਨੂੰ ਘੁੰਮਣ ਦੀ ਅੱਗ ਲੱਗੀ ਹੋਈ ਹੈ। ਆ ਲੈਣ ਦਿਓ ਤੁਹਾਡੇ ਪੁੱਤ ਨੂੰ ਵੀ, ਉਹਨਾਂ ਨੂੰ ਵੀ ਦੱਸਦੀ ਹਾਂ ਕਿ ਤੁਸੀਂ ਕਿੰਨੇ ਫਜ਼ੂਲ ਖਰਚੇ ਕਰਦੇ ਹੋ। ਇਸ ਉਮਰ ਵਿੱਚ ਭਲਾ ਕੌਣ ਘੁੰਮਦਾ? ਸਾਡੇ ਦੋਨਾਂ ਤੋਂ ਬਿਨਾਂ ਪੁੱਛੇ ਤੁਸੀਂ ਘੁੰਮਣ ਜਾਣ ਦਾ ਸੋਚਿਆ ਕਿਵੇਂ? ਆਪਣੀ ਨੂੰਹ ਦੀ ਗੱਲ ਸੁਣ ਕੇ ਬਲਜੀਤ ਕੌਰ ਸਮਝ ਗਈ ਸੀ ਕਿ ਅੱਜ ਉਸ ਦੇ ਬੇਟੇ ਦੇ ਘਰ ਆਉਣ ਤੇ ਕੋਈ ਨਵਾਂ ਹੀ ਤਮਾਸ਼ਾ ਖੜ੍ਹਾ ਹੋ ਜਾਵੇਗਾ, ਕਿਉਂਕਿ ਸ਼ੁਰੂ ਤੋਂ ਹੀ ਘਰ ਵਿੱਚ ਇਹੀ ਕੁਝ ਹੁੰਦਾ ਆਇਆ ਕਿ ਪੈਨਸ਼ਨ ਦਾ ਸਾਰਾ ਪੈਸਾ ਉਹਨਾਂ ਦੇ ਨੂੰਹ ਪੁੱਤ ਉਹਨਾਂ ਤੋਂ ਲੈ ਲੈਂਦੇ ਸਨ ਤੇ ਆਪਣੇ ਹਿਸਾਬ ਦੇ ਨਾਲ ਖਰਚਾ ਕਰਦੇ ਸਨ।
ਇੱਥੋਂ ਤੱਕ ਕਿ ਉਹਨਾਂ ਨੂੰ 500 ਰੁਪਏ ਕੱਢਣ ਤੱਕ ਦੀ ਵੀ ਇਜਾਜ਼ਤ ਨਹੀਂ ਸੀ ਤੇ ਜੇ ਉਹ ਅਜਿਹਾ ਕਰਦੇ ਤਾਂ ਘਰ ਵਿੱਚ ਜ਼ਬਰਦਸਤ ਝਗੜਾ ਹੁੰਦਾ। ਇੱਕ ਵਾਰ ਦੀ ਗੱਲ ਹੈ, ਬਲਰਾਜ ਸਿੰਘ ਨੇ ਆਪਣੀ ਪਤਨੀ ਨੂੰ ਵਿਆਹ ਦੀ ਸਾਲਗਿਰਾ ਤੇ 1000 ਰੁਪਏ ਦਾ ਸੂਟ ਦਵਾ ਦਿੱਤਾ ਸੀ, ਤਾਂ ਪੈਨਸ਼ਨ 'ਚੋਂ 1000 ਰੁਪਏ ਘੱਟ ਦੇਖ ਕੇ ਉਸਦੀ ਨੂੰਹ ਨੇ ਚੀਕ ਚਿਹਾੜਾ ਪਾ ਦਿੱਤਾ ਸੀ। ਪੈਨਸ਼ਨ ਦੇ ਵਿੱਚੋਂ 1000 ਰੁਪਇਆ ਕੱਢ ਕੇ ਤੁਸੀਂ ਕੀ ਕੀਤਾ? ਕਿੱਥੇ ਖਰਚ ਕਰਕੇ ਆਏ ਹੋ? ਬਲਰਾਜ ਸਿੰਘ ਨੇ ਕਿਹਾ, ਮੈਂ ਤੇਰੀ ਸੱਸ ਲਈ ਉਸਦੀ ਪਸੰਦੀਦਾ ਸੂਟ ਲਿਆ ਸੀ, ਕਿਉਂਕਿ ਉਸਨੇ ਬਹੁਤ ਦਿਨਾਂ ਤੋਂ ਕੋਈ ਨਵਾਂ ਸੂਟ ਨਹੀਂ ਖਰੀਦਿਆ ਸੀ। ਜਦ ਵੀ ਉਸਦੇ ਲਈ ਸੂਟ ਖਰੀਦਣ ਲੱਗਦਾ ਸੀ ਤਾਂ ਉਹ ਹਮੇਸ਼ਾ ਇਹੀ ਕਹਿੰਦੀ ਸੀ ਕਿ ਮੇਰੇ ਕੋਲ ਬਹੁਤ ਸੂਟ ਪਏ ਆ, ਪਰ ਜਦ ਪਾਉਣ ਦੀ ਵਾਰੀ ਆਉਂਦੀ ਤਾਂ ਕੋਈ ਇੱਕ ਵੀ ਚੰਗਾ ਸੂਟ ਨਾ ਮਿਲਦਾ। ਇਸ ਲਈ ਮੈਂ ਸੋਚਿਆ ਕਿ ਉਸਦੇ ਲਈ ਇੱਕ ਸੋਹਣਾ ਜਿਹਾ ਸੂਟ ਲਵਾਂ। ਉਸ ਸਮੇਂ ਨੂੰਹ ਕਹਿਣ ਲੱਗੀ, ਇੱਕ ਸੂਟ ਖਰੀਦਣ ਦੇ ਲਈ 1000 ਰੁਪਏ ਖਰਚ ਕਰ ਲਏ। ਇਸ ਉਮਰ ਵਿੱਚ ਤੁਸੀਂ ਦੋਵੇਂ ਇੱਕ ਦੂਸਰੇ ਨੂੰ ਐਨੀਵਰਸਰੀ ਦੇ ਗਿਫਟ ਦੇ ਰਹੇ ਹੋ। ਥੋੜ੍ਹਾ ਸੋਚੋ, ਘਰ ਵਿੱਚ ਛੋਟੇ-ਛੋਟੇ ਕਿੰਨੇ ਖਰਚੇ ਹੁੰਦੇ ਹਨ। ਬਿਜਲੀ, ਪਾਣੀ, ਰਾਸ਼ਨ ਸਾਰਿਆਂ ਦਾ ਬਿੱਲ ਸਾਨੂੰ ਹੀ ਦੇਣਾ ਪੈਂਦਾ। ਤੁਹਾਨੂੰ ਕੀ ਪਤਾ ਸ਼ਹਿਰਾਂ ਵਿੱਚ ਰਹਿਣਾ ਕਿੰਨਾ ਔਖਾ ਹੁੰਦਾ। ਪੂਰੀ ਜ਼ਿੰਦਗੀ ਤਾਂ ਤੁਸੀਂ ਪਿੰਡ ਵਿੱਚ ਰਹੇ ਹੋ। ਇਹ ਵਾਕ ਨੂੰ ਯਾਦ ਕਰਦਿਆਂ ਕਰਦਿਆਂ ਬਲਜੀਤ ਕੌਰ ਮਨ ਹੀ ਮਨ ਘਬਰਾਉਂਦੀ ਜਾ ਰਹੀ ਸੀ ਕਿ ਜਦ ਨੂੰਹ ਨੇ 1000 ਰੁਪਏ ਦੇ ਪਿੱਛੇ ਇੰਨਾ ਵੱਡਾ ਹੰਗਾਮਾ ਖੜ੍ਹਾ ਕਰ ਦਿੱਤਾ ਸੀ ਤਾਂ ਹੁਣ ਤਾਂ ਪੈਨਸ਼ਨ ਦੇ ਸਾਰੇ ਪੈਸੇ ਹੀ ਟਿਕਟ ਲਈ ਖਰਚ ਹੋ ਗਏ ਸਨ। ਸ਼ਾਮ ਨੂੰ ਜਿਵੇਂ ਹੀ ਬਲਜੀਤ ਕੌਰ ਦਾ ਬੇਟਾ ਘਰ ਵਾਪਸ ਆਇਆ, ਆਉਂਦਿਆਂ ਹੀ ਗੁੱਸੇ ਨਾਲ ਬੇਹਾਲ ਹੋ ਗਿਆ ਸੀ। ਆਪਣੇ ਕਮਰੇ 'ਚੋਂ ਬਾਹਰ ਆਉਂਦਿਆਂ ਹੀ ਚੀਕਣ ਲੱਗਾ, ਮਹੀਨੇ ਦੀ 10 ਤਰੀਕ ਹੋ ਗਈ ਤੇ ਤੁਸੀਂ ਹਜੇ ਤੱਕ ਪੈਨਸ਼ਨ ਦੇ ਪੈਸੇ ਨਹੀਂ ਦਿੱਤੇ ਤੇ ਬਿਨਾਂ ਸਾਡੇ ਤੋਂ ਪੁੱਛੇ ਸਾਰੇ ਪੈਸੇ ਖਰਚ ਕਰ ਦਿੱਤੇ। ਹੁਣ ਹਰ ਮਹੀਨੇ ਦਾ ਰਾਸ਼ਨ ਦਾ ਖਰਚ ਕਿਵੇਂ ਚੱਲੂ? ਤੇ ਇੰਨਾ ਫਾਲਤੂ ਦਾ ਪੈਸਾ ਖਰਚ ਕਰਨ ਦੀ ਜ਼ਰੂਰਤ ਹੀ ਕੀ ਸੀ? ਬੁਢਾਪੇ ਵਿੱਚ ਘੁੰਮਣ ਦਾ ਸ਼ੌਂਕ ਚੜ੍ਹਿਆ ਹੋਇਆ। ਜੇ ਆਰਾਮ ਨਾਲ ਘਰ ਨਹੀਂ ਰਹਿ ਸਕਦੇ ਤਾਂ ਗੁਰਦੁਆਰੇ ਹੀ ਚਲੇ ਜਾਇਆ ਕਰੋ। ਮੈਂ ਤੁਹਾਨੂੰ ਦੱਸ ਦਿੰਨਾ, ਜੇ ਤੁਸੀਂ ਪੈਨਸ਼ਨ ਦੇ ਪੈਸੇ ਨਾ ਦਿੱਤੇ ਤਾਂ। ਇਹ ਗੱਲ ਸੁਣਦਿਆਂ ਹੀ ਬਲਰਾਜ ਸਿੰਘ ਦੇ ਚਿਹਰੇ ਤੇ ਗੁੱਸਾ ਆ ਗਿਆ। ਉਸਨੇ ਆਪਣੀ ਰੋਹਬਦਾਰ ਆਵਾਜ਼ ਨਾਲ ਕਿਹਾ, ਤਾਂ ਕੀ ਹੋਊ? ਬੇਟਾ, ਬਹੁਤ ਹੋ ਚੁੱਕਿਆ। ਤੁਹਾਨੂੰ ਸਿਰਫ ਸਾਡਾ ਘੁੰਮਣਾ ਫਿਰਨਾ ਹੀ ਦਿਖਾਈ ਦਿੰਦਾ, ਸਾਡੇ ਹੀ ਫਾਲਤੂ ਖਰਚੇ ਨਜ਼ਰ ਆਉਂਦੇ ਹਨ। ਤੇਰੀ ਪਤਨੀ ਨਵੇਂ ਤੋਂ ਨਵਾਂ ਕੱਪੜਾ ਖਰੀਦਦੀ ਹੈ, ਪਾਰਟੀਆਂ ਕਰਨ ਜਾਂਦੀ ਹੈ। ਤੁਸੀਂ ਹਰ ਐਤਵਾਰ ਬਾਹਰ ਖਾਣਾ ਖਾ ਕੇ ਆਉਂਦੇ ਹੋ। ਸਾਡਾ ਟੀਵੀ ਦੇਖਣਾ ਵੀ ਤੁਹਾਨੂੰ ਚੁੱਭਦਾ ਹੈ। ਤੇਰੀ ਪਤਨੀ ਨੇ ਸਾਡੇ ਟੀਵੀ ਦੇਖਣ ਦੇ ਸਮੇਂ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਸਾਡਾ ਵੀ ਦਿਲ ਕਰਦਾ ਹੈ ਕਿ ਅਸੀਂ ਆਪਣੀ ਇੱਛਾ ਦੇ ਨਾਲ ਕੁਝ ਕਰੀਏ, ਕਿਤੇ ਜਾਈਏ, ਚੰਗਾ ਖਾਈਏ। ਕੀ ਸਾਡੇ ਕਿਤੇ ਜਾਣ ਦੇ ਨਾਲ ਤੁਹਾਡੇ ਖਰਚੇ ਵੱਧ ਜਾਣਗੇ? ਪਰ ਤੁਹਾਡੇ ਬਾਹਰ ਘੁੰਮਣ ਦੇ, ਪਿਕਚਰ ਦੇਖਣ ਦੇ ਤੇ ਬਾਹਰ ਖਾਣਾ ਖਾਣ ਤੇ ਫਾਲਤੂ ਖਰਚਾ ਕਰਨ ਨਾਲ ਕੁਝ ਨਹੀਂ ਹੁੰਦਾ। ਆਪਣੇ ਤੇ ਤਾਂ ਖੂਬ ਸਾਰੇ ਪੈਸੇ ਉਡਾਉਂਦੇ ਹੋ, ਪਰ ਮਾਂ-ਬਾਪ ਨੇ ਥੋੜ੍ਹਾ ਜਿਹਾ ਵੀ ਖਰਚ ਕਰ ਲਿਆ ਤਾਂ ਤੁਹਾਡੇ ਖਰਚੇ ਵੱਧ ਗਏ।
ਤੁਸੀਂ ਭੁੱਲ ਗਏ, 2 ਮਹੀਨੇ ਪਹਿਲਾਂ ਤੁਸੀਂ ਵਿਦੇਸ਼ ਘੁੰਮ ਕੇ ਆਏ ਹੋ, ਤਾਂ ਕੀ ਉਦੋਂ ਹਵਾਈ ਜਹਾਜ਼ ਦੀ ਟਿਕਟ ਮੁਫਤ ਵਿੱਚ ਆਉਂਦੀ ਸੀ? ਤੁਸੀਂ ਬਾਹਰ ਘੁੰਮਣ ਜਾਂਦੇ ਹੋ, ਕੀ ਕਦੇ ਅਸੀਂ ਰੋਕ ਟੋਕ ਕੀਤੀ? ਕਦੇ ਪੁੱਛਿਆ ਕਿ ਤੁਸੀਂ ਕਿੰਨਾ ਖਰਚਾ ਕਰਦੇ ਹੋ? ਫਿਰ ਅੱਜ ਸਾਡੇ ਘੁੰਮਣ ਤੇ ਤੁਹਾਨੂੰ ਖਰਚੇ ਕਿਵੇਂ ਯਾਦ ਆ ਗਏ? ਸਾਨੂੰ ਤਕਲੀਫ ਕਿਉਂ ਦੇ ਰਹੇ ਹੋ? ਬੇਟਾ ਕਹਿਣ ਲੱਗਾ, ਪਿਤਾ ਜੀ, ਆਪਣੇ ਘੁੰਮਣ ਦੇ ਲਈ ਮੈਂ ਤੁਹਾਡੇ ਤੋਂ ਪੈਸੇ ਨਹੀਂ ਮੰਗੇ ਸੀ। ਮੈਂ ਖੁਦ ਪੈਸੇ ਕਮਾਉਣਾ ਤੇ ਉਸ ਪੈਸੇ ਵਿੱਚ ਹੀ ਅਸੀਂ ਘੁੰਮ ਕੇ ਆਉਂਦੇ ਹਾਂ। ਬਲਰਾਜ ਸਿੰਘ ਨੇ ਕਿਹਾ, ਤਾਂ ਬੇਟਾ ਫਿਰ ਮੈਂ ਵੀ ਆਪਣੀ ਪੈਨਸ਼ਨ ਦੇ ਪੈਸੇ ਨਾਲ ਹੀ ਘੁੰਮਣ ਜਾ ਰਿਹਾ, ਮੈਂ ਵੀ ਤੇਰੇ ਤੋਂ ਪੈਸੇ ਨਹੀਂ ਮੰਗੇ। ਆਪਣੇ ਪਿਤਾ ਦਾ ਇਹ ਜਵਾਬ ਸੁਣ ਕੇ ਬੇਟੇ ਦਾ ਗੁੱਸੇ ਨਾਲ ਬੁਰਾ ਹਾਲ ਹੋ ਗਿਆ ਸੀ। ਉਸਨੇ ਕਿਹਾ, ਠੀਕ ਆ, ਜੇ ਤੁਸੀਂ ਘੁੰਮਣ ਜਾਣ ਦਾ ਪ੍ਰੋਗਰਾਮ ਬਣਾ ਹੀ ਲਿਆ ਤਾਂ ਇੰਨੀ ਗੱਲ ਜ਼ਰੂਰ ਸਮਝ ਲਵੋ ਕਿ ਇਸ ਘਰ ਵਿੱਚ ਰਹਿੰਦੇ ਹੋਏ ਮੈਂ ਤਾਂ ਤੁਹਾਨੂੰ ਮੁਫਤ ਦੀਆਂ ਰੋਟੀਆਂ ਨਹੀਂ ਦੇਵਾਂਗਾ। ਘਰ ਦੇ ਖਰਚੇ ਦੇ ਲਈ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣਗੇ, ਨਹੀਂ ਤਾਂ ਰੋਟੀ ਨਹੀਂ ਮਿਲੇਗੀ। ਮੇਰੇ ਕੋਲ ਇੰਨਾ ਫਾਲਤੂ ਪੈਸਾ ਨਹੀਂ ਹੈ ਕਿ ਮੈਂ ਤੁਹਾਡੇ ਖਾਣ ਪੀਣ ਦਾ ਫਾਲਤੂ ਖਰਚਾ ਕੱਢਾਂ ਤੇ ਤੁਹਾਡੇ ਘੁੰਮਣ ਫਿਰਨ ਦੀਆਂ ਫਰਮਾਇਸ਼ਾਂ ਨੂੰ ਵੀ ਪੂਰੀਆਂ ਕਰਾਂ। ਇੰਨਾ ਕਹਿ ਕੇ ਬੇਟਾ ਆਪਣੇ ਕਮਰੇ ਵਿੱਚ ਚਲਾ ਗਿਆ। ਨੂੰਹ ਕਹਿਣ ਲੱਗੀ, ਤੁਸੀਂ ਕਦੇ ਸੋਚਿਆ ਵੀ ਹੈ ਕਿ ਤੁਹਾਡਾ ਪੁੱਤ ਪੂਰਾ ਦਿਨ ਕਿੰਨੀ ਮਿਹਨਤ ਕਰਦਾ ਤੇ ਫੇਰ ਚਾਰ ਪੈਸੇ ਲੈ ਕੇ ਆਉਂਦਾ? ਅਸੀਂ ਕੁਝ ਦਿਨ ਵਿਦੇਸ਼ ਕੀ ਘੁੰਮ ਆਏ, ਤੁਹਾਨੂੰ ਮਿਰਚਾਂ ਲੱਗ ਗਈਆਂ। ਤੁਹਾਨੂੰ ਇਹ ਦਿਖਾਈ ਨਹੀਂ ਦਿੰਦਾ ਕਿ ਤੁਹਾਡੇ ਦੋ ਦੋ ਪੋਤੇ ਆ, ਉਹਨਾਂ ਦੀ ਜ਼ਿੰਦਗੀ ਲਈ ਵੀ ਅਸੀਂ ਕੁਝ ਪੈਸੇ ਬਚਾ ਕੇ ਰੱਖੀਏ। ਬਸ ਪੈਸੇ ਉਡਾਉਣ ਲੱਗੇ ਹੋਏ ਹੋ, ਹੋਰ ਨਹੀਂ ਤਾਂ ਆਪਣੇ ਬੁਢਾਪੇ ਦੀ ਹੀ ਸ਼ਰਮ ਕਰ ਲਓ। ਜੇਕਰ ਘੁੰਮਣ ਫਿਰਨ ਦੇ ਚੱਕਰ ਵਿੱਚ ਤੁਸੀਂ ਬਿਮਾਰ ਹੋ ਕੇ ਆ ਗਏ ਤਾਂ ਮੈਂ ਤੁਹਾਡੀ ਬਿਲਕੁਲ ਸੇਵਾ ਨਹੀਂ ਕਰਨੀ, ਫਿਰ ਪਏ ਰਹੋ ਇੱਕ ਕੋਨੇ ਵਿੱਚ। ਬਲਰਾਜ ਸਿੰਘ ਨੇ ਕਿਹਾ, ਇਹ ਤੂੰ ਕੀ ਕਹਿ ਰਹੀ ਆ? ਘਰ ਵਿੱਚ ਰਹਿ ਕੇ ਤੇਰੀ ਸੱਸ ਕੀ ਪੂਰਾ ਦਿਨ ਕੰਮ ਨਹੀਂ ਕਰਦੀ? ਬਾਹਰ ਘੁੰਮਣ ਜਾਣ ਦਾ ਸੋਚ ਲਿਆ ਤਾਂ ਤੈਨੂੰ ਲੱਗਦਾ ਕਿ ਉਹ ਬਿਮਾਰ ਹੋ ਜਾਵੇਗੀ? ਆਪਣੇ ਸਹੁਰੇ ਦੀ ਇਹ ਗੱਲ ਸੁਣ ਕੇ ਨੂੰਹ ਨੇ ਮੂੰਹ ਬਣਾ ਲਿਆ ਤੇ ਗੁੱਸੇ ਨਾਲ ਤਮਤਮਾਉਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਬਲਜੀਤ ਕੌਰ ਆਪਣੇ ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਉਸ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ। ਉਸ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਥੋੜ੍ਹੀ ਦੇਰ ਬਾਅਦ ਬਲਜੀਤ ਕੌਰ ਨੇ ਆਪਣੇ ਪਤੀ ਬਲਰਾਜ ਸਿੰਘ ਨੂੰ ਕਿਹਾ, ਸੁਣੋ, ਘੁੰਮਣ ਜਾਣ ਦੀ ਗੱਲ ਤੇ ਘਰ ਵਿੱਚ ਇੰਨਾ ਵੱਡਾ ਹੰਗਾਮਾ ਖੜ੍ਹਾ ਹੋ ਗਿਆ। ਮੈਨੂੰ ਲੱਗਦਾ ਕਿ ਆਪਾਂ ਨੂੰ ਆਪਣਾ ਪਲਾਨ ਬਦਲ ਲੈਣਾ ਚਾਹੀਦਾ, ਨਹੀਂ ਤਾਂ ਆਪਣੇ ਨੂੰਹ ਪੁੱਤ ਤਾਂ ਆਪਾਂ ਨੂੰ ਰੋਟੀ ਤੱਕ ਵੀ ਨਹੀਂ ਦੇਣਗੇ। ਘਰ ਵਿੱਚ ਰਹਿਣਾ ਤਾਂ ਮੁਸ਼ਕਲ ਹੋ ਜਾਵੇਗਾ। ਗੱਲਾਂ ਸੁਣਾ ਸੁਣਾ ਕੇ ਸਾਨੂੰ ਜਿਉਂਦੇ ਜੀ ਹੀ ਮਾਰ ਦੇਣਗੇ। ਬਲਰਾਜ ਸਿੰਘ ਨੇ ਕਿਹਾ, ਤੂੰ ਫਿਕਰ ਨਾ ਕਰ, ਮੇਰੇ ਹੁੰਦੇ ਹੋਏ ਤੈਨੂੰ ਕੋਈ ਕੁਝ ਨਹੀਂ ਕਹਿ ਸਕਦਾ। ਉਹਨਾਂ ਨੇ ਜਿੰਨਾ ਕਹਿਣਾ ਸੀ ਉਹ ਕਹਿ ਚੁੱਕੇ ਆ। ਇਹ ਦੋਵੇਂ ਜਦ ਵਿਦੇਸ਼ ਗਏ ਸੀ ਤਾਂ ਘੱਟੋ ਘੱਟ 4-5 ਲੱਖ ਰੁਪਏ ਖਰਚ ਕਰਕੇ ਆਏ ਸਨ ਤੇ ਸਾਡੇ 500 ਰੁਪਏ ਵੀ ਇਹਨਾਂ ਨੂੰ ਦੁਖਦੇ ਆ। 500 ਰੁਪਏ ਬਦਲੇ ਵੀ ਇਹਨਾਂ ਨੇ ਘਰ ਵਿੱਚ ਲੜਾਈ ਪਾ ਲਈ। ਆਖਰ ਇਹ ਅਨਿਆਂ ਅਸੀਂ ਕਦੋਂ ਤੱਕ ਸਹਿਣ ਕਰਦੇ ਰਹਾਂਗੇ? ਕਦੇ ਨਾ ਕਦੇ ਤਾਂ ਸਾਨੂੰ ਬੋਲਣਾ ਹੀ ਪੈਣਾ, ਨਹੀਂ ਤਾਂ ਆਪਾਂ ਤਾਂ ਸਾਰੀ ਜ਼ਿੰਦਗੀ ਇਸ ਤਰ੍ਹਾਂ ਸਮਝੌਤੇ ਕਰਦੇ ਰਹਾਂਗੇ।
ਅਗਲੇ ਦਿਨ ਸਵੇਰੇ ਸਵੇਰੇ ਜਦ ਬਲਜੀਤ ਕੌਰ ਰਸੋਈ ਵਿੱਚ ਚਾਹ ਬਣਾ ਰਹੀ ਸੀ ਤਾਂ ਉਸਨੇ ਆਪਣੇ ਨੂੰਹ ਪੁੱਤ ਵੱਲ ਵੇਖਿਆ। ਉਹਨਾਂ ਦੇ ਚਿਹਰੇ ਤੇ ਹਜੇ ਵੀ ਗੁੱਸਾ ਸਵਾਰ ਸੀ। ਨਾ ਤਾਂ ਉਹ ਕਿਸੇ ਨਾਲ ਗੱਲ ਕਰ ਰਹੇ ਸੀ, ਨਾ ਹੀ ਕਿਸੇ ਨਾਲ ਨਜ਼ਰਾਂ ਮਿਲਾ ਰਹੇ ਸਨ। ਬਲਰਾਜ ਸਿੰਘ ਆਪਣੇ ਘਰ ਦੇ ਮਾਹੌਲ ਨੂੰ ਚੰਗੀ ਤਰ੍ਹਾਂ ਸਮਝ ਰਹੇ ਸਨ। ਜਿਵੇਂ ਹੀ ਨਾਸ਼ਤਾ ਖਤਮ ਹੋਇਆ ਤਾਂ ਬਲਰਾਜ ਸਿੰਘ ਨੇ ਕਿਹਾ, ਬਲਜੀਤ, ਹੁਣ ਆਪਾਂ ਘੁੰਮਣ ਜਾਣਾ। ਤੈਨੂੰ ਦੋ ਤਿੰਨ ਨਵੇਂ-ਨਵੇਂ ਸੂਟ ਵੀ ਲੈ ਦੇਵਾਂਗਾ ਤੇ ਮੈਂ ਵੀ ਥੋੜ੍ਹੇ ਬਹੁਤੇ ਕੱਪੜੇ ਲੈ ਆਵਾਂਗਾ। ਘੁੰਮਣ ਜਾਣ ਲੱਗੇ ਪੁਰਾਣੇ ਥੋੜ੍ਹੀ ਪਾਵਾਂਗੇ। ਬਲਰਾਜ ਸਿੰਘ ਦਾ ਇੰਨਾ ਹੀ ਕਹਿਣਾ ਸੀ ਕਿ ਉਸ ਦੇ ਨੂੰਹ ਪੁੱਤ ਪਹਿਲਾਂ ਹੀ ਜਿਵੇਂ ਭੜਕਣ ਲਈ ਤਿਆਰ ਬੈਠੇ ਸਨ। ਸਾਰੀਆਂ ਸੀਮਾਵਾਂ ਨੂੰ ਲੰਘਦੇ ਹੋਏ ਉਹਨਾਂ ਦਾ ਬੇਟਾ ਬੋਲਿਆ ਕਿ ਪਾਪਾ ਜੀ, ਅਸੀਂ ਤੁਹਾਨੂੰ ਆਪਣੇ ਨਾਲ ਨਹੀਂ ਰੱਖ ਸਕਦੇ। ਤੁਸੀਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਆਪਣਾ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਰ ਲਓ। ਸਾਰੀ ਸ਼ਰਮ ਤਾਂ ਤੁਸੀਂ ਵੇਚ ਕੇ ਖਾ ਲਈ। ਹੁਣ ਬੁਢਾਪੇ ਵਿੱਚ ਤੁਸੀਂ ਘੁੰਮਣ ਜਾ ਰਹੇ ਹੋ। ਅਸੀਂ ਤੁਹਾਡੀਆਂ ਹਰਕਤਾਂ ਹੋਰ ਬਰਦਾਸ਼ਤ ਨਹੀਂ ਕਰ ਸਕਦੇ। ਬਲਰਾਜ ਸਿੰਘ ਨੇ ਕਿਹਾ, ਬੇਟਾ, ਅਸੀਂ ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਹੋਰ ਕਿਉਂ ਕਰਾਂਗੇ? ਇਹ ਘਰ ਸਾਡਾ ਹੈ, ਅਸੀਂ ਆਪਣੀ ਕਮਾਈ ਨਾਲ ਬਣਾਇਆ ਤੇ ਇਸ ਘਰ ਦੀ ਜ਼ਮੀਨ ਵੀ ਮੇਰੀ ਮਿਹਨਤ ਦੀ ਕਮਾਈ ਨਾਲ ਖਰੀਦੀ ਗਈ ਹੈ ਤੇ ਇਸ ਹਿਸਾਬ ਨਾਲ ਇਹ ਘਰ ਵੀ ਮੇਰਾ ਹੀ ਹੈ। ਬੇਟੇ ਨੇ ਕਿਹਾ, ਪਰ ਪਿਤਾ ਜੀ, ਤੁਸੀਂ ਇਹ ਭੁੱਲ ਰਹੇ ਹੋ ਕਿ ਇਹ ਮਕਾਨ ਤੁਸੀਂ ਮੇਰੇ ਨਾਮ ਕਰ ਚੁੱਕੇ ਹੋ। ਬਲਰਾਜ ਸਿੰਘ ਨੇ ਕਿਹਾ, ਨਹੀਂ ਬੇਟਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਮੈਂ ਵਸੀਅਤ ਵਿੱਚ ਕੀ ਲਿਖਵਾਇਆ। ਇਹ ਤਾਂ ਭਲਾ ਹੋਵੇ ਮੇਰੇ ਦੋਸਤ ਦਾ ਜਿਸ ਨੇ ਮੈਨੂੰ ਚੰਗੀ ਸਲਾਹ ਦਿੱਤੀ, ਜਿਸ ਨੇ ਮੈਨੂੰ ਇਹ ਸਮਝਾਇਆ ਕਿ ਮੈਨੂੰ ਜਿਉਂਦੇ ਜੀ ਆਪਣਾ ਸਭ ਕੁਝ ਆਪਣੇ ਬੇਟੇ ਦੇ ਨਾਮ ਨਹੀਂ ਕਰਨਾ ਚਾਹੀਦਾ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਵੋ ਕਿ ਮੈਂ ਤੇ ਤੇਰੀ ਮਾਂ ਨੇ ਜ਼ਿੰਦਗੀ ਵਿੱਚ ਬਹੁਤ ਇੱਜ਼ਤ ਕਮਾਈ ਹੈ ਤੇ ਜੇਕਰ ਤੁਸੀਂ ਮੇਰੀ ਜਾਂ ਆਪਣੀ ਮਾਂ ਦੀ ਬੇਇੱਜ਼ਤੀ ਕਰੋਗੇ ਤਾਂ ਇਹ ਮੈਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਵੇਗਾ। ਇਸ ਲਈ ਅੱਜ ਮੈਂ ਫੈਸਲਾ ਕੀਤਾ ਹੈ ਕਿ ਤੁਸੀਂ ਉੱਪਰ ਵਾਲੀ ਮੰਜ਼ਿਲ ਵਿੱਚ ਸ਼ਿਫਟ ਹੋ ਜਾਓ ਤੇ ਆਪਣੀ ਗ੍ਰਹਿਸਥੀ ਅਲੱਗ ਵਸਾ ਲਓ ਤੇ ਮੈਨੂੰ ਹਰ ਮਹੀਨੇ ਕਿਰਾਇਆ ਦੇ ਦਿਓ ਤੇ ਫਿਰ ਤੁਸੀਂ ਕੋਈ ਦੂਸਰਾ ਮਕਾਨ ਵੀ ਲੱਭ ਸਕਦੇ ਹੋ। ਮੈਨੂੰ ਉਸ ਤੇ ਵੀ ਕੋਈ ਇਤਰਾਜ਼ ਨਹੀਂ। ਅੱਜ ਮਹੀਨੇ ਦੀ 20 ਤਰੀਕ ਹੈ, ਤੁਹਾਡੇ ਕੋਲ 30 ਤਰੀਕ ਤੱਕ ਦਾ ਸਮਾਂ ਹੈ, ਸੋਚ ਕੇ ਜਵਾਬ ਦਿਓ। ਮੈਂ ਉਸ ਹਿਸਾਬ ਨਾਲ ਅੱਗੇ ਬਾਰੇ ਸੋਚਾਂਗਾ। ਹੁਣ ਫੈਸਲਾ ਤੁਹਾਡਾ ਹੈ। ਨੂੰਹ ਕਹਿਣ ਲੱਗੀ, ਜੇ ਤੁਸੀਂ ਸਾਨੂੰ ਘਰ ਵਿੱਚੋਂ ਕੱਢ ਦਿਓਗੇ ਤਾਂ ਇੰਨੇ ਵੱਡੇ ਘਰ ਵਿੱਚ ਤੁਸੀਂ ਕੀ ਕਰਨਾ ਹੈ? ਦੱਸੋ, ਬੁਢਾਪੇ ਵਿੱਚ ਤੁਹਾਡਾ ਸਹਾਰਾ ਕੌਣ ਬਣੂਗਾ? ਤੁਹਾਡੀ ਦੇਖਭਾਲ ਕੌਣ ਕਰੂਗਾ? ਆਖਰਕਾਰ ਅਸੀਂ ਹੀ ਤੁਹਾਡੇ ਕੰਮ ਆਵਾਂਗੇ। ਬਲਰਾਜ ਸਿੰਘ ਨੇ ਕਿਹਾ, ਹਜੇ ਤਾਂ ਸਾਡੇ ਹੱਥ ਪੈਰ ਚੱਲ ਰਹੇ ਹਨ, ਤਾਂ ਵੀ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਕਰ ਰਹੇ ਹੋ। ਜਦ ਅਸੀਂ ਪੂਰੀ ਤਰ੍ਹਾਂ ਤੁਹਾਡੇ ਤੇ ਨਿਰਭਰ ਹੋ ਜਾਵਾਂਗੇ, ਤੁਸੀਂ ਤਾਂ ਸਾਨੂੰ ਭੁੱਖੇ ਹੀ ਮਾਰ ਦਿਓਗੇ। ਹੁਣ ਜੇ ਆਪਣੇ ਪੈਸੇ ਖਰਚ ਕਰਨੇ ਹੀ ਆ ਤਾਂ ਫਿਰ ਅਸੀਂ ਤੁਹਾਡਾ ਰੋਹਬ ਕਿਉਂ ਸਹੀਏ? ਗੱਲ ਬੁਢਾਪੇ ਵਿੱਚ ਗੁਜ਼ਾਰਾ ਕਰਨ ਦੀ ਤਾਂ ਇੰਨਾ ਵੱਡਾ ਘਰ ਹੈ, ਇਸ ਵਿੱਚ ਦੋ ਕਿਰਾਏਦਾਰ ਆਰਾਮ ਨਾਲ ਬਿਠਾ ਸਕਦਾ ਤੇ ਕੰਮ ਵਾਲੀ ਦੀ ਵੀ ਕੋਈ ਮੁਸ਼ਕਲ ਦੀ ਗੱਲ ਨਹੀਂ ਹੈ। ਖਾਣਾ ਪਕਾਉਣ ਤੇ ਘਰ ਦੇ ਬਾਕੀ ਕੰਮਾਂ ਦੇ ਲਈ ਅਸੀਂ ਕੰਮ ਵਾਲੀ ਲਗਾ ਲਵਾਂਗੇ। ਆਪਣੀ ਪੈਨਸ਼ਨ ਦੇ ਨਾਲ ਅਸੀਂ ਆਪਣਾ ਬੁਢਾਪਾ ਮਜ਼ੇ ਨਾਲ ਕੱਟ ਸਕਦੇ ਹਾਂ। ਤੁਹਾਨੂੰ ਸਾਡੇ ਬੁਢਾਪੇ ਦੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ।
ਇਹ ਗੱਲ ਸੁਣ ਕੇ ਨੂੰਹ ਪੁੱਤ ਦੇ ਚਿਹਰੇ ਦੇ ਰੰਗ ਉੱਡ ਗਏ ਸੀ। ਬਲਰਾਜ ਸਿੰਘ ਨੇ ਕਿਹਾ, ਚੱਲ ਬਲਜੀਤ, ਆਪਾਂ ਸ਼ਾਪਿੰਗ ਕਰਨ ਚੱਲਦੇ ਹਾਂ। ਉਹ ਆਪਣੀ ਪਤਨੀ ਦਾ ਹੱਥ ਫੜ ਕੇ ਬਾਜ਼ਾਰ ਜਾਣ ਲੱਗੇ। ਬਲਰਾਜ ਸਿੰਘ ਦਾ ਇਹ ਜਵਾਬ ਸੁਣ ਕੇ ਨੂੰਹ ਪੁੱਤ ਦੇ ਤਾਂ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ ਸੀ। ਉਹਨਾਂ ਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹਨਾਂ ਦਾ ਬਾਪ ਅਜਿਹੀਆਂ ਗੱਲਾਂ ਵੀ ਕਹਿ ਸਕਦਾ। ਸ਼ਾਮ ਦੇ ਸਮੇਂ ਆਪਣੇ ਲਈ ਆਪਣੇ ਮਨਪਸੰਦ ਕੱਪੜੇ ਖਰੀਦ ਲਿਆਏ, ਪਰ ਉਹਨਾਂ ਦੀ ਨੂੰਹ ਨੇ ਹੁਣ ਸ਼ਾਂਤ ਰਹਿਣਾ ਹੀ ਠੀਕ ਸਮਝਿਆ। ਉਸ ਨੂੰ ਸਮਝ ਆ ਗਿਆ ਸੀ ਕਿ ਜੇਕਰ ਉਹ ਕੁਝ ਕਹੇਗੀ ਤਾਂ ਉਸ ਦੇ ਸੱਸ ਸਹੁਰਾ ਉਸ ਨੂੰ ਹੀ ਦੋ ਚਾਰ ਗੱਲਾਂ ਸੁਣਾ ਦੇਣਗੇ। ਅਗਲੇ ਦਿਨ ਉਹਨਾਂ ਦੋਨੋਂ ਪਤੀ ਪਤਨੀ ਨੇ ਹਵਾਈ ਜਹਾਜ਼ ਤੇ ਬੈਠ ਕੇ ਯਾਤਰਾ ਦੇ ਲਈ ਜਾਣਾ ਸੀ, ਕਿਉਂਕਿ ਉਹ ਪਹਿਲੀ ਵਾਰ ਆਪਣਾ ਹਵਾਈ ਜਹਾਜ਼ ਤੇ ਬੈਠਣ ਦਾ ਸੁਪਨਾ ਪੂਰਾ ਕਰ ਰਹੇ ਸਨ। ਸਵੇਰ ਦੇ ਸਮੇਂ ਦੋਨੋਂ ਤਿਆਰ ਹੋ ਕੇ ਆਪਣਾ ਬੈਗ ਲੈ ਕੇ ਜਿਵੇਂ ਹੀ ਬਾਹਰ ਨਿਕਲੇ ਤਾਂ ਆਪਣੀ ਨੂੰਹ ਪੁੱਤ ਨੂੰ ਆਵਾਜ਼ ਦਿੰਦੇ ਹੋਏ ਕਹਿਣ ਲੱਗੇ, ਅਸੀਂ 10 ਦਿਨ ਬਾਅਦ ਆ ਜਾਵਾਂਗੇ, ਉਦੋਂ ਤੱਕ ਤੁਸੀਂ ਆਪਣਾ ਇੰਤਜ਼ਾਮ ਕਰ ਲਿਓ। ਇੰਨਾ ਕਹਿ ਕੇ ਉਹ ਦੋਨੋਂ ਏਅਰਪੋਰਟ ਦੇ ਲਈ ਨਿਕਲ ਗਏ। ਏਅਰਪੋਰਟ ਤੇ ਹਵਾਈ ਜਹਾਜ਼ ਨੂੰ ਦੇਖ ਕੇ ਉਹ ਅੰਦਰ ਹੀ ਅੰਦਰ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਸਨ। ਬਲਰਾਜ ਸਿੰਘ ਆਪਣੀ ਪਤਨੀ ਨੂੰ ਕਹਿਣ ਲੱਗੇ, ਜਹਾਜ਼ ਤਾਂ ਸੱਚੀ ਬਹੁਤ ਵੱਡਾ ਹੁੰਦਾ। ਜਦ ਅਸਮਾਨ ਵਿੱਚ ਉੱਡਦਾ ਹੋਇਆ ਵੇਖਦਾ ਸੀ ਤਾਂ ਅਜਿਹਾ ਲੱਗਦਾ ਸੀ ਕਿ ਇਹ ਬਹੁਤ ਛੋਟੀ ਚੀਜ਼ ਹੈ, ਪਰ ਅੱਜ ਦੇਖਣ ਤੇ ਪਤਾ ਲੱਗਿਆ ਕਿ ਇਹ ਅਸਲ ਵਿੱਚ ਕਿੰਨਾ ਵੱਡਾ ਹੁੰਦਾ। ਉਹ ਦੋਨੋਂ ਯਾਤਰਾ ਤੇ ਪਹੁੰਚੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਦਰਸ਼ਨ ਕੀਤੇ, ਫਿਰ ਨੇੜੇ ਦੀ ਜਗ੍ਹਾ ਤੇ ਘੁੰਮਣ ਲਈ ਨਿਕਲ ਗਏ। ਬਲਜੀਤ ਕੌਰ ਆਪਣੇ ਪਤੀ ਨੂੰ ਕਹਿਣ ਲੱਗੀ, ਸੱਚੀ ਇਹ ਦਿਨ ਸਾਡੀ ਜ਼ਿੰਦਗੀ ਦੇ ਸਭ ਤੋਂ ਚੰਗੇ ਦਿਨ ਹਨ, ਜਦ ਅਸੀਂ ਇੱਕ ਦੂਸਰੇ ਦੇ ਨਾਲ ਇੰਨਾ ਚੰਗਾ ਸਮਾਂ ਬਤੀਤ ਕਰ ਰਹੇ ਹਾਂ। ਅਸੀਂ ਬੁੱਢੇ ਹੋ ਗਏ ਹਾਂ ਤਾਂ ਕੀ ਹੋਇਆ, ਅਰਮਾਨ ਤਾਂ ਸਾਰਿਆਂ ਦੇ ਦਿਲ ਵਿੱਚ ਹੁੰਦੇ ਹਨ। ਬੁਢਾਪਾ ਆਉਣ ਦੇ ਨਾਲ ਸਾਡੀਆਂ ਇੱਛਾਵਾਂ ਮਰ ਤਾਂ ਨਹੀਂ ਗਈਆਂ। ਚੰਗਾ ਖਾਣ ਦੀ, ਚੰਗਾ ਪਾਉਣ ਦੀ ਤੇ ਘੁੰਮਣ ਦੀ ਇੱਛਾ ਤਾਂ ਸਾਡੇ ਦਿਲ ਵਿੱਚ ਵੀ ਹੈ ਨਾ। ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਲੱਗਦਾ ਹੈ ਕਿ ਬੁਢਾਪਾ ਆ ਗਿਆ ਤਾਂ ਜ਼ਿੰਦਗੀ ਖਤਮ ਹੋ ਗਈ। ਪਰਮਾਤਮਾ ਦਾ ਸ਼ੁਕਰ ਹੈ ਕਿ ਸਾਨੂੰ ਪੈਨਸ਼ਨ ਮਿਲਦੀ ਹੈ। ਬਲਰਾਜ ਸਿੰਘ ਨੇ ਕਿਹਾ, ਇਹ ਤਾਂ ਹੈ, ਅੱਜ ਇਸ ਪੈਨਸ਼ਨ ਦੇ ਦਮ ਤੇ ਮੈਂ ਆਪਣੇ ਬੱਚਿਆਂ ਦੇ ਸਾਹਮਣੇ ਬੋਲ ਸਕਿਆ, ਪਰ ਮੈਨੂੰ ਤਾਂ ਉਹਨਾਂ ਮਾਂ-ਬਾਪ ਦੀ ਚਿੰਤਾ ਹੁੰਦੀ ਹੈ ਜੋ ਸਭ ਕੁਝ ਆਪਣੇ ਬੱਚਿਆਂ ਤੇ ਲੁਟਾ ਦਿੰਦੇ ਹਨ ਤੇ ਬੁਢਾਪੇ ਦੇ ਲਈ ਕੁਝ ਵੀ ਆਪਣੇ ਕੋਲ ਨਹੀਂ ਰੱਖਦੇ। ਉਹ ਆਪਣਾ ਬੁਢਾਪਾ ਕਿਵੇਂ ਕੱਟਦੇ ਹੋਣਗੇ ਜਦ ਉਹਨਾਂ ਦੇ ਬੱਚੇ ਇੱਕ ਇੱਕ ਚੀਜ਼ ਦੇ ਲਈ ਉਹਨਾਂ ਨੂੰ ਮੁਹਤਾਜ ਕਰ ਦਿੰਦੇ ਹੋਣਗੇ। ਆਪਣਾ ਬੇਟਾ ਹੀ ਦੇਖ ਲੈ, ਆਪਾਂ ਨੂੰ ਕਦੇ ਵੀ ਕਿਸੇ ਨੇੜੇ ਦੇ ਗੁਰਦੁਆਰੇ ਤੱਕ ਨਹੀਂ ਲੈ ਕੇ ਗਿਆ। ਆਪਾਂ ਆਰਾਮ ਨਾਲ ਇੱਥੇ ਹੁਣ ਕੁਝ ਦਿਨ ਬਿਤਾਵਾਂਗੇ ਤੇ ਫੇਰ ਘਰ ਚਲੇ ਜਾਵਾਂਗੇ। ਦੇਖਦੇ ਹੀ ਦੇਖਦੇ 10 ਦਿਨ ਬੀਤ ਗਏ। ਉਸ ਤੋਂ ਬਾਅਦ ਜਦੋਂ ਦੋਨੋਂ ਘਰ ਵਾਪਸ ਆਏ ਤਾਂ ਉਹਨਾਂ ਨੂੰ ਦੇਖਦਿਆਂ ਹੀ ਨੂੰਹ ਪੁੱਤ ਤੁਰੰਤ ਉਹਨਾਂ ਦੇ ਕੋਲ ਦੌੜੇ-ਦੌੜੇ ਆਏ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਗਏ। ਕਹਿਣ ਲੱਗੇ, ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਗਲਤੀ ਹੋ ਗਈ। ਤੁਸੀਂ ਜਿਸ ਤਰ੍ਹਾਂ ਵੀ ਇਸ ਘਰ ਵਿੱਚ ਰਹਿਣਾ ਚਾਹੁੰਦੇ ਹੋ ਰਹਿ ਸਕਦੇ ਹੋ, ਤੁਸੀਂ ਜਿੱਥੇ ਕਿਤੇ ਮਰਜ਼ੀ ਘੁੰਮ ਸਕਦੇ ਹੋ, ਪਰ ਤੁਸੀਂ ਸਾਨੂੰ ਇਸ ਘਰ ਵਿੱਚੋਂ ਨਾ ਕੱਢੋ। ਅਸੀਂ ਇਸ ਘਰ ਨੂੰ ਛੱਡ ਕੇ ਕਿੱਥੇ ਜਾਵਾਂਗੇ? ਤੁਸੀਂ ਤਾਂ ਜਾਣਦੇ ਹੀ ਹੋ ਕਿ ਸਾਡੀ ਤਨਖਾਹ ਕਿੰਨੀ ਘੱਟ ਹੈ। ਜੇ ਅਸੀਂ ਆਪਣੀ ਤਨਖਾਹ ਵਿੱਚੋਂ ਕਿਰਾਏ ਦੇ ਪੈਸੇ ਕੱਢਾਂਗੇ ਤਾਂ ਘਰ ਦਾ ਖਰਚ ਕਿਵੇਂ ਚਲਾਵਾਂਗੇ?
ਨੂੰਹ ਰਾਣੀ ਕਹਿਣ ਲੱਗੀ, ਮੰਮੀ ਜੀ, ਤੁਸੀਂ ਹੀ ਪਾਪਾ ਜੀ ਨੂੰ ਸਮਝਾਓ ਕਿ ਉਹ ਸਾਨੂੰ ਘਰੋਂ ਜਾਣ ਲਈ ਨਾ ਕਹਿਣ। ਹੁਣ ਘਰ ਦਾ ਸਾਰਾ ਕੰਮ ਮੈਂ ਹੀ ਕਰਿਆ ਕਰਾਂਗੀ। ਤੁਸੀਂ ਬਸ ਆਰਾਮ ਨਾਲ ਬੈਠ ਕੇ ਫਰਮਾਇਸ਼ ਕਰੋ ਤੇ ਜੀ ਭਰ ਕੇ ਟੀਵੀ ਦੇਖੋ। ਟੀਵੀ ਦਾ ਰਿਮੋਟ ਤੁਹਾਡੇ ਕੋਲ ਹੀ ਰਹੇਗਾ। ਬਲਰਾਜ ਸਿੰਘ ਨੂੰ ਯਕੀਨ ਹੋ ਗਿਆ ਸੀ ਕਿ ਉਸ ਦੇ ਨੂੰਹ ਪੁੱਤ ਨੂੰ ਹੁਣ ਅਕਲ ਆ ਗਈ ਹੈ। ਹੁਣ ਉਹ ਉਹਨਾਂ ਦੇ ਬੁਢਾਪੇ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰਨਗੇ। ਤਾਂ ਉਹਨਾਂ ਨੇ ਕਿਹਾ, ਤਾਂ ਠੀਕ ਹੈ ਬੇਟਾ, ਜੇ ਤੁਸੀਂ ਇਸ ਘਰ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਮੇਰੀ ਵੀ ਇੱਕ ਸ਼ਰਤ ਹੈ। ਮੈਂ ਆਪਣੀ ਪੈਨਸ਼ਨ ਦੇ ਪੂਰੇ ਪੈਸੇ ਤੁਹਾਨੂੰ ਨਹੀਂ ਦੇਵਾਂਗਾ। ਕੁਝ ਪੈਸਾ ਮੈਂ ਆਪਣੇ ਕੋਲ ਰੱਖਾਂਗਾ, ਕਿਉਂਕਿ ਬੁਢਾਪੇ ਵਿੱਚ ਮੈਂ ਤੇ ਮੇਰੀ ਪਤਨੀ ਵੀ ਕੁਝ ਖਰਚ ਕਰਾਂਗੇ। ਸਾਡੀਆਂ ਦਵਾਈਆਂ ਦਾ ਖਰਚਾ ਤਾਂ ਚੱਲਦਾ ਹੀ ਰਹਿੰਦਾ। ਕਦੇ ਬਲੱਡ ਪ੍ਰੈਸ਼ਰ ਦੀ ਦਵਾਈ, ਕਦੇ ਡਾਇਬਟੀਜ਼ ਦੀ ਦਵਾਈ, ਤੇ ਵਾਰ-ਵਾਰ ਮੈਨੂੰ ਤੁਹਾਡੇ ਅੱਗੇ ਹੱਥ ਅੱਡਣਾ ਚੰਗਾ ਨਹੀਂ ਲੱਗਦਾ। ਆਪਣੇ ਹੀ ਪੈਸਿਆਂ ਲਈ ਮੈਂ ਤੁਹਾਡਾ ਮੁਹਤਾਜ ਰਹਾਂ, ਇਹ ਮੈਨੂੰ ਮਨਜ਼ੂਰ ਨਹੀਂ। ਬੇਟੇ ਨੇ ਕਿਹਾ, ਨਹੀਂ ਪਾਪਾ ਜੀ, ਤੁਸੀਂ ਅਜਿਹੀ ਗੱਲ ਕਿਉਂ ਕਹਿ ਰਹੇ ਹੋ? ਤੁਹਾਨੂੰ ਜਿਵੇਂ ਠੀਕ ਲੱਗੇ ਉਸ ਤਰ੍ਹਾਂ ਹੀ ਕਰੋ। ਬੇਟੇ ਨੇ ਆਪਣੀ ਪਤਨੀ ਨੂੰ ਕਿਹਾ, ਤੂੰ ਖੜੀ ਖੜੀ ਇੱਥੇ ਕੀ ਕਰ ਰਹੀ ਹੈ? ਜਲਦੀ ਮੰਮੀ ਪਾਪਾ ਲਈ ਚਾਹ ਬਣਾ ਕੇ ਲੈ ਕੇ ਆ, ਉਹ ਥੱਕ ਗਏ ਹੋਣਗੇ। ਇੰਨੀ ਗੱਲ ਸੁਣਦਿਆਂ ਹੀ ਬਲਰਾਜ ਸਿੰਘ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਉਹ ਮਨ ਹੀ ਮਨ ਸੋਚਣ ਲੱਗੇ ਕਿ ਅੱਜ ਜੇ ਉਹਨਾਂ ਨੇ ਆਪਣੇ ਤੇ ਆਪਣੀ ਪਤਨੀ ਦੇ ਆਤਮ ਸਨਮਾਨ ਦੇ ਲਈ ਇਹ ਫੈਸਲਾ ਨਾ ਲਿਆ ਹੁੰਦਾ ਤਾਂ ਪਹਿਲਾਂ ਦੀ ਤਰ੍ਹਾਂ ਅੱਜ ਵੀ ਮਨ ਮਾਰ ਕੇ ਗੁਜ਼ਾਰਾ ਕਰਨਾ ਪੈਂਦਾ। ਕਦੇ-ਕਦੇ ਜ਼ਿੰਦਗੀ ਵਿੱਚ ਆਪਣੇ ਲਈ ਕੁਝ ਸਖਤ ਫੈਸਲੇ ਲੈਣੇ ਹੀ ਪੈਂਦੇ ਹਨ। ਥੋੜ੍ਹਾ ਜਿਹਾ ਸਵਾਰਥੀ ਬਣਨ ਵਿੱਚ ਵੀ ਕੋਈ ਹਰਜ ਨਹੀਂ ਹੁੰਦਾ। ਇਹ ਤਾਂ ਦੁਨੀਆ ਤੇ ਦੁਨੀਆ ਤਾਂ ਕੁਝ ਨਾ ਕੁਝ ਬੋਲੇਗੀ, ਪਰ ਜੇ ਆਪਣੇ ਹੱਥ ਵਿੱਚ ਪੈਸਾ ਹੋਵੇ ਤਾਂ ਅਸੀਂ ਆਪਣੀ ਇੰਨੀ ਇੱਜ਼ਤ ਤਾਂ ਬਣਾ ਕੇ ਰੱਖ ਸਕਦੇ ਹਾਂ ਕਿ ਸਾਨੂੰ ਕੋਈ ਕੁਝ ਨਾ ਕਹਿ ਸਕੇ ਤੇ ਆਪਣੇ ਪੈਸਿਆਂ ਦੇ ਦਮ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਆਤਮ ਸਨਮਾਨ ਦੇ ਨਾਲ ਗੁਜ਼ਾਰ ਸਕੀਏ। ਸੋ ਦੋਸਤੋ, ਇਹ ਸੀ ਅੱਜ ਦੀ ਛੋਟੀ ਜਿਹੀ ਪਰ ਵੱਡਾ ਸਬਕ ਦੇਣ ਵਾਲੀ ਕਹਾਣੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਇਹ ਵੀ ਦੱਸਿਓ ਕਿ ਬਲਰਾਜ ਸਿੰਘ ਨੇ ਸਹੀ ਕੀਤਾ ਨਾ। ਕਮੈਂਟ ਜ਼ਰੂਰ ਕਰਿਓ, ਇੰਤਜ਼ਾਰ ਰਹੇਗਾ। ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੀਂ, ਵੱਖਰੀ ਤੇ ਦਿਲ ਨੂੰ ਸਕੂਨ ਦੇਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।